ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਸਰ, ਪੁਲਿਸ ਕਮਿਸ਼ਨਰੇਟ ਵੱਲੋਂ ਅੱਜ ਜੋ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ ਸੀ ਯੰਗ ਸਟਾਰ ਕਲੱਬ ਦੇ ਨਾਲ, ਸੀਪੀ ਭੁੱਲਰ ਸਾਹਿਬ ਨੇ ਬੜਾ ਐਨਕਰੇਜ ਕੀਤਾ, ਤਾਂ ਸਰ ਤੁਹਾਡੀ ਮਿਹਨਤ ਰੰਗ ਲਿਆਈ ਆ, ਬੜਾ ਸੋਹਣਾ ਟੂਰਨਾਮੈਂਟ ਹੋਇਆ ਜੀ।
ਮੈਂ ਸਭ ਤੋਂ ਪਹਿਲਾਂ ਅ, ਧੰਨਵਾਦ ਕਰਦਾ ਔਰ ਮੁਬਾਰਕ ਦਿੰਦਾ ਯੰਗ ਸਟਾਰ ਫੁੱਟਬਾਲ ਕਲੱਬ ਅੰਮ੍ਰਿਤਸਰ ਨੂੰ, ਜਿਨ੍ਹਾਂ ਦੇ ਸਾਰੇ ਸਹਿਯੋਗ ਨਾਲ ਇਹ ਡਰੱਗਸ ਦੇ ਅਗੇਂਸਟ ਜਿਹੜੀ ਸਾਡੀ ਅਵੇਅਰਨੈਸ ਡਰਾਈਵ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਕਰਾਇਆ ਗਿਆ ਹੈ। ਔਰ ਇਹਦਾ ਮੇਨ ਮੈਸੇਜ ਸਾਡਾ ਇਹੀ ਹੈ ਕਿ ਅਸੀਂ ਜਿਹੜਾ ਆਪਣਾ ਯੂਥ ਹੈ, ਇਹਨੂੰ ਆਪਾਂ ਡਰੱਗਸ ਤੋਂ ਦੂਰ ਲੈ ਕੇ ਜਾਈਏ ਔਰ ਉਹ ਫੀਲਡ ਸਪੋਰਟਸ ਦੇ ਵਿੱਚ ਅੱਗੇ ਆਉਣ, ਜਿਨ੍ਹਾਂ ਨਾਲ ਉਹਨਾਂ ਦੀ ਸਿਹਤ ਔਰ ਅ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਓਵਰਆਲ ਸੁਸਾਇਟੀ ਨੂੰ ਅੱਛਾ ਮੈਸੇਜ ਆਵੇ।
ਸਰ, ਇਹ ਸਾਰੇ ਟੀਮਸ ਦੇ ਨਾਲ ਤੁਸੀਂ ਵੀ ਗੱਲਬਾਤ ਕੀਤੀ, ਕਲੱਬਸ ਦੇ ਨਾਲ ਵੀ ਗੱਲਬਾਤ ਕੀਤੀ, ਕਿਉਂਕਿ ਸੌਖਾ ਨਹੀਂ ਹੁੰਦਾ ਅਜਿਹਾ ਟੂਰਨਾਮੈਂਟ ਕਰਾਉਣਾ, ਟੀਮਾਂ ਨੂੰ ਇਕੱਠੇ ਕਰਨਾ ਜੀ।
ਦੇਖੋ, ਇਹ ਸਾਰਾ ਜਿਹੜਾ ਸ਼੍ਰੇਅ ਜਾਂਦਾ ਇਹਨਾਂ ਨੂੰ, ਯੰਗ ਸਟਾਰ ਫੁੱਟਬਾਲ ਕਲੱਬ ਨੂੰ ਔਰ ਸਾਡੇ ਏਸੀਪੀ ਸ਼ਿਵਦਰਸ਼ਨ ਜੀ ਨੂੰ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ। ਬੜਾ ਵੈਲ ਆਰਗੇਨਾਈਜ਼ਡ ਔਰ ਵੈਲ ਕੋਆਰਡੀਨੇਟਡ ਸਾਰਾ ਟੂਰਨਾਮੈਂਟ ਹੋਇਆ ਜੀ।
ਜੀ ਸਾਹਿਬ, ਇੱਕ ਪਾਸੇ ਤੁਸੀਂ ਨਸ਼ਿਆਂ ਦੇ ਖਿਲਾਫ ਵੀ ਡਰਾਈਵ ਚਲਾਈ ਆ, ਅ, ਲਗਾਤਾਰ ਰੋਜ਼ ਤੁਹਾਡੀਆਂ ਟੀਮਾਂ ਨਸ਼ੇ ਵੀ ਫੜਦੀਆਂ, ਦੂਸਰੇ ਪਾਸੇ ਅ, ਨੌਜਵਾਨਾਂ ਨੂੰ ਬਚਾਇਆ ਜਾਵੇ ਤੇ ਅਜਿਹੇ ਟੂਰਨਾਮੈਂਟ ਕਿੰਨੇ ਕੁ ਇੰਪੋਰਟੈਂਟ ਹੋ ਜਾਂਦੇ ਨੇ?
ਕਾਫੀ ਇੰਪੋਰਟੈਂਟ ਹੈ ਜੀ, because ਸਾਰੀਆਂ ਚੀਜ਼ਾਂ ਹੀ ਜ਼ਰੂਰੀ ਹੈ। ਕੱਲਾ ਫੜਨਾ, ਇਨਫੋਰਸਮੈਂਟ ਡਿਫਰੈਂਟ ਹੈ, ਇਹਦਾ ਸੁਸਾਇਟੀ ਦੇ ਵਿੱਚ ਬ- ਬੜਾ ਡਿਫਰੈਂਟ ਮੈਸੇਜ ਆਉਂਦਾ, ਕਿਉਂਕਿ ਬੱਚੇ ਪਾਰਟਿਸਿਪੇਟ ਵੀ ਕਰਦੇ, ਉਹਨਾਂ ਨੂੰ ਦੇਖ ਕੇ ਹੋਰ ਕਰਦੇ ਆ, ਮੀਡੀਆ ਦੇ ਥਰੂ ਕਵਰੇਜ ਹੁੰਦੀ ਹੈ ਔਰ ਲਾਈਵ ਕਵਰੇਜ ਵੀ ਮੈਨੂੰ ਦੱਸਿਆ ਗਿਆ ਇੱਥੋਂ ਹੋਈ ਹੈ। ਉਹਨਾਂ ਛੋਟੇ ਬੱਚਿਆਂ ਦਾ, ਨਵੀਂ ਜਨਰੇਸ਼ਨ ਦਾ ਹੋਰ ਇੰਟਰਸਟ ਬਣਦਾ।
ਫਿਊਚਰ ਦੇ ਵਿੱਚ ਵੀ ਸਰ, ਪਹਿਲਾਂ ਕਿਉਂਕਿ ਜਿਸ ਤਰ੍ਹਾਂ ਕ੍ਰਿਕਟ ਟੂਰਨਾਮੈਂਟ ਵੀ ਕਰਵਾਇਆ ਗਿਆ ਸੀਗਾ, ਹੁਣ ਇਹ ਵੀ, ਇਹ ਤਾਂ ਵੱਖ-ਵੱਖ ਸਪੋਰਟਸ ਦੀਆਂ ਜਿਹੜੀਆਂ ਇਵੈਂਟਸ ਕਰਵਾਏ ਜਾਣਗੇ?
ਬਿਲਕੁਲ, ਆਉਣ ਵਾਲੇ ਟਾਈਮ 'ਚ ਹੋਰ ਵੀ ਕਰਾਵਾਂਗੇ ਜੀ, ਡੈਫੀਨਿਟਲੀ।
Thank you sir. Amritsar ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਦਾ ਯੰਗਸਟਰ ਕਲੱਬ ਦੇ ਵੱਲੋਂ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਨਾਲ ਇੱਕ ਸ਼ਾਨਦਾਰ ਟੂਰਨਾਮੈਂਟ ਫੁੱਟਬਾਲ ਦਾ ਦੋ ਰੋਜ਼ਾ ਕਰਵਾਇਆ ਗਿਆ ਸੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਟੀਮ ਨੇ ਜਿੱਤਿਆ, ਖਾਲਸਾ ਕਾਲਜ ਦੀ ਟੀਮ ਰਨਰ ਅਪ ਰਹੀ ਹੈ। ਤੇ ਸੀਪੀ ਸਾਹਿਬ ਨੇ ਕਿਹਾ ਕਿ ਨਸ਼ਿਆਂ ਤੋਂ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਸ ਨੂੰ ਬਚਾਉਣਾ ਤੇ ਨਾਲ ਹੀ ਖੇਡਾਂ ਪ੍ਰਤੀ ਜਾਗਰੂਕ ਕਰਨਾ, ਇਹ ਇੱਕ ਆਪਣੇ ਆਪ ਦੇ ਵਿੱਚ ਇੱਕ ਵਧੀਆ ਉਪਰਾਲਾ ਸੀ ਔਰ ਭਵਿੱਖ ਦੇ ਵਿੱਚ ਅਜਿਹੇ ਉਪਰਾਲੇ ਹੋਰ ਵੀ ਪੁਲਿਸ ਵੱਲੋਂ ਕਰਵਾਏ ਜਾਣਗੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।